ਜਿੱਥੇ ਮਾਂ-ਬਾਪ ਖੁਸ਼ ਨੇ, ਜਿੱਥੇ ਟੀਚਰ ਖੁਸ਼ ਨੇ, ਉੱਥੇ ਰੱਬ ਵੀ ਬੜਾ ਖੁਸ਼ ਹੈ ਕਿ ਬਾਰਿਸ਼ ਆ ਗਈ ਹੈ, ਇੰਦਰ ਦੇਵਤਾ ਵੀ ਪ੍ਰਸੰਨ ਹੋ ਰਹੇ ਹੈ।
ਵੀ ਅਸੀਂ ਜਿਹੜੀਆਂ ਹੈਗੀਆਂ ਬੱਚਿਆਂ ਨੂੰ ਪੜ੍ਹਨ ਲਈ ਦਿੰਦੇ ਹਾਂ।
ਰੋਚਕ ਕਹਾਣੀਆਂ ਜਿੱਦਾਂ ਬੱਚੇ ਪੜ੍ਹ ਸਕਦੇ, ਬੋਰਿੰਗ ਨਾ ਹੋਵੇ ਬੱਚੇ ਨੂੰ ਪੜ੍ਹਾਈ ਦੇ
ਟਾਈਮ ਤੱਕ ਪਹੁੰਚ ਨਹੀਂ ਸੀ ਪਾਉਂਦੀਆਂ, ਪਰ ਮਾਨ ਸਰਕਾਰ ਦੇ ਸਦਕਾ, ਤੁਹਾਡੇ ਸਦਕਾ ਸਰ, ਹੁਣ ਸਾਰਾ ਸਿਸਟਮ ਠੀਕ ਚੱਲ ਰਿਹਾ।
ਅਸੀਂ ਜਿਹੜਾ ਇੱਕ ਮੌਕਾ ਅਰਵਿੰਦ ਕੇਜਰੀਵਾਲ ਜੀ ਨੇ ਮੰਗਿਆ ਸੀ, ਅੱਜ ਉਹ ਮੌਕਾ ਤੁਸੀਂ ਦਿੱਤਾ ਤੇ ਸੋਲਾਂ ਲੱਖ ਰੁਪਏ ਦੀ ਲਾਗਤ ਦੇ ਨਾਲ ਤੁਹਾਡੇ ਸਕੂਲ ਦੇ ਵਿੱਚ ਕੰਮ ਦਾ ਜਿਹੜਾ ਉਦਘਾਟਨ ਕਰਨਾ ਹੈ। ਇਸ ਗੱਲ ਦੀ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕ।
ਪੈਨਲ ਲੱਗਿਆ, ਉਹ ਉਹਦੀ ਕੀਮਤ ਮੇਰੇ ਖਿਆਲ ਅੱਸੀ ਤੋਂ ਨੱਬੇ ਹਜ਼ਾਰ ਆ, ਟੱਚ ਸਕਰੀਨ ਪੈਨਲ। ਮੈਂ ਪੇਰੈਂਟਸ ਨੂੰ ਦੱਸਣਾ ਚਾਹੁੰਦਾ ਵੀ ਉਹ ਵੀ ਲੱਗ ਗਏ। ਤੇ ਹੁਣ ਅਸੀਂ ਨਾ ਭਰਨ ਲੱਗੇ ਜਾਂ ਡਿਮਾਂਡ ਕਰਨ ਲੱਗੇ ਸੋਚਦੇ ਆ ਵੀ ਮੰਗੀਏ ਕੀ, ਇਹ ਤਾਂ ਸਾਰਾ ਕੁਝ ਹੀ ਮਿਲ ਗਿਆ ਔਰ ਬਿਨਾਂ ਮੰਗਿਆ ਮਿਲ ਗਿਆ।
ਰਹੇ ਆ ਨੰਗਲ ਖੁਰਦ ਦੇ ਵਿੱਚ ਅੱਧੇ ਕਰੋੜ ਨਾਲੋਂ ਜਿਹੜੀ ਵੱਧ ਗ੍ਰਾਂਟ ਲੈ ਕੇ ਆਏ ਹਾਂ ਔਰ ਕੰਮ ਚੱਲ ਰਿਹਾ। ਇਸ ਗੱਲ ਦੀ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਤੁਹਾਨੂੰ। ਅੱਜ ਮੈਂ ਮਾਣ ਨਾਲ ਕਹਿ ਸਕਦਾ ਕਿ ਪ੍ਰਾਈਵੇਟ ਸਕੂਲਾਂ ਨਾਲੋਂ ਵੀ ਵਧੀਆ ਸਾਡੇ ਕਲਾਸਰੂਮ ਨੇ, ਵਧੀਆ ਸਾਡਾ ਫਰਨੀਚਰ ਹੈ ਔਰ ਖਾਸ ਤੌਰ ਤੇ ਸਾਡੇ ਟੀਚਰ ਸਾਹਿਬਾਨ ਸਭ ਤੋਂ ਵਧੀਆ ਨੇ। ਮੈਂ ਇਸ ਗੱਲ ਦੀ ਵੀ ਤੁਹਾਨੂੰ ਸਾਰਿਆਂ ਨੂੰ ਮਾਣ ਨਾਲ ਕਹਿ ਸਕਦਾ। ਅੱਜ ਮੈਂ ਤੁਹਾਨੂੰ ਸਲਾਮ ਕਰਦਾ ਕਿ ਤੁਸੀਂ ਉਸ ਮੁੱਖ ਮੰਤਰੀ ਨੂੰ ਚੁਣਿਆ ਜਿਹਨੇ ਦੁਆਬੇ ਨੂੰ ਪਿਆਰ ਕੀਤਾ। ਹੁਸ਼ਿਆਰਪੁਰ ਦੇ ਵਿੱਚ ਮੈਡੀਕਲ ਕਾਲਜ ਬਣਨ ਜਾ ਰਿਹਾ, ਖਟਕੜ ਕਲਾਂ ਦੇ ਵਿੱਚ ਉਦਘਾਟਨ ਹੋ ਗਿਆ, ਫਰੀਦਕੋਟ ਆਪਣੇ ਕਪੂਰਥਲੇ ਦੇ ਵਿੱਚ ਮੈਡੀਕਲ ਕਾਲਜ ਬਣ ਰਿਹਾ। ਅੱਸੀ ਸਾਲਾਂ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਤਿੰਨ ਮੈਡੀਕਲ ਕਾਲਜ, ਇਹਨਾਂ ਤਿੰਨਾਂ ਸਾਲਾਂ ਦੇ ਵਿੱਚ ਪੂਰੇ ਦੁਆਬੇ ਦੇ ਵਿੱਚ ਤਿੰਨ ਮੈਡੀਕਲ ਕਾਲਜ ਬਣੇ ਆ। ਇਸ ਗੱਲ ਦੀ ਤੁਹਾਨੂੰ ਮੁਬਾਰਕਬਾਦ, ਵਧਾਈ ਦੇਣ ਜਾ ਰਹੇ ਹਾਂ।